ਕਹਿੰਦੇ ਆ ਕਿ ਬੱਚੇ ਰੱਬ ਦਾ ਰੂਪ ਹੁੰਦੇ ਨੇ, ਪਰ ਜੇ ਬੱਚੇ ਪੜ੍ਹਨ ਲਿਖਣ ਦੀ ਥਾਂ ਚੋਰੀਆਂ ਕਰਨ ਲੱਗ ਪੈਣ ਤਾਂ ਕੀ ਹੀ ਕਵਾਂਗੇ। ਐਦਾਂ ਦਾ ਹੀ ਇੱਕ ਮਾਮਲਾ ਪਠਾਨਕੋਟ ਦੇ ਪੀਰ ਬਾਬਾ ਚੌਂਕ ਤੋਂ ਸਾਹਮਣੇ ਨਿਕਲ ਕੇ ਆ ਰਿਹਾ ਹੈ, ਜਿੱਥੇ ਛੋਟੇ-ਛੋਟੇ ਬੱਚਿਆਂ ਵੱਲੋਂ ਏਸੀ ਦੀ ਪਾਈਪ ਚੌਥੀ ਮੰਜ਼ਿਲ ਤੇ ਜਾ ਕੇ ਚੋਰੀ ਕਰ ਲਈ ਗਈ। ਇੱਥੇ ਜ਼ਿਕਰਯੋਗ ਗੱਲ ਇਹ ਹੈ ਕਿ ਬਿਲਡਿੰਗ ਬੰਦ ਸੀ, ਬਾਹਰ ਲਿਫਟ ਦੇ ਲੱਗੇ ਪੈਡਾਂ ਦੇ ਜ਼ਰੀਏ ਬੱਚੇ ਚੌਥੀ ਮੰਜ਼ਿਲ ਤੇ ਚੜ੍ਹੇ ਤੇ ਉੱਥੋਂ ਲਗਭਗ 6 ਲੱਖ ਦੇ ਤਾਂਬੇ ਦੀਆਂ ਪਾਈਪਾਂ ਚੁੱਕ ਕੇ ਲੈ ਗਏ। ਜਾਣਕਾਰੀ ਦਿੰਦੇ ਹੋਏ ਬਿਲਡਿੰਗ ਕਰਮਚਾਰੀ ਨੇ ਦੱਸਿਆ, ਅਸੀਂ ਪਿਛਲੇ ਕਈ ਦਿਨਾਂ ਤੋਂ ਪਰੇਸ਼ਾਨ ਸੀ ਕਿ ਚੌਥੀ ਮੰਜ਼ਿਲ ਤੇ ਕਿੱਦਾਂ ਤਾਰਾਂ ਚੋਰੀਆਂ ਹੋ ਸਕਦੀਆਂ ਹਨ, ਪਰ ਅੱਜ ਜਦੋਂ ਦਿਨੇ ਅਸੀਂ ਬਿਲਡਿੰਗ ਵਿੱਚ ਫੇਰਾ ਮਾਰਨ ਆਏ ਤਾਂ ਬੱਚਿਆਂ ਨੂੰ ਹੇਠਾਂ ਉਤਰਦੇ ਦੇਖਿਆ ਤੇ ਫੜ ਲਿਆ। ਜਦੋਂ ਬੱਚਿਆਂ ਕੋਲ ਪੁੱਛਿਆ ਗਿਆ ਤਾਂ ਉਹਨਾਂ ਦੱਸਿਆ ਕਿ ਉਹ ਚੋਰੀ ਦੀਆਂ ਤਾਰਾਂ ਖਾਨਪੁਰ ਵਿਖੇ ਕਿਸੇ ਬਿੱਲਾ ਕਬਾੜੀਆ ਦੇ ਨਾਂ ਦੇ ਵਿਅਕਤੀ ਨੂੰ ਵੇਚਦੇ ਸੀ। ਬਿਲਡਿੰਗ ਮਾਲਕਾਂ ਵੱਲੋਂ ਇਸ ਦੀ ਕੰਪਲੇਂਟ ਥਾਣੇ ਵਿੱਚ ਕਰ ਦਿੱਤੀ ਗਈ ਹੈ ਤੇ ਖਬਰ ਦੱਸੇ ਜਾਣ ਤੱਕ ਪੁਲਿਸ ਮਾਮਲੇ ਦੀ ਜਾਂਚ ਸ਼ੁਰੂ ਕਰ ਚੁੱਕੀ ਹੈ।
15 ਕੁ ਦਿਨ ਪਹਿਲਾਂ ਸਾਡੇ ਇੱਥੇ ਚੋਰੀ ਹੋਈ ਸੀਗੀ ਤੇ ਅਸੀਂ ਇਹ ਲੱਭਣ ਦੇ ਸੀ ਮੁੰਡੇ। ਅੱਜ ਮੈਨੂੰ ਰੰਗੇ ਹੱਥੀਂ ਮੈਂ ਉਹਨਾਂ ਨੂੰ ਫੜ ਲਿਆ, ਦੋ ਮੁੰਡੇ ਫੜੇ ਅੱਜ। ਤੇ ਇਹਨਾਂ ਨੂੰ ਪੁੱਛਿਆ ਜਦੋਂ ਇਹ ਕਹਿੰਦੇ ਸਾਡੇ ਨਾਲ ਤਿੰਨ ਜਣੇ ਹੋਰ ਸੀਗੇ। ਤੇ ਚੋਰੀ ਸਾਡੇ ਭਾਈ ਏਸੀ ਦੀਆਂ ਪਾਈਪਾਂ ਲੈ ਗਿਆ, ਸਾਰੀਆਂ ਪਾਈਪਾਂ ਫਲੋਰ ਦੀਆਂ, ਪੰਜੇ ਫਲੋਰ ਦੀਆਂ ਪਾਈਪਾਂ ਕੱਢ ਕੇ ਲੈ ਗਿਆ ਚੋਰੀ।
ਕਿੱਦਾਂ ਉੱਪਰ ਇੱਥੇ ਦੂਜੀ ਤੀਜੀ ਮੰਜ਼ਿਲ ਦਾ ਕਿੱਦਾਂ ਆਏ?
ਇਹ ਭਾਈ ਪੈਡ ਸਾਡੇ ਲੱਗੀ ਪਈ ਸੀਗੀ, ਇਹ ਉਹਦੀ ਲਿਫਟ ਦੀ ਪੈਡ ਲੱਗੀ, ਉਹਦੇ ਨਾਲ ਹੀ ਚੜ ਗਏ।
ਕਿੰਨਾ ਨੁਕਸਾਨ ਕਰਤਾ?
ਨੁਕਸਾਨ ਕੋਈ 5, 5.5 ਲੱਖ ਤੋਂ ਉੱਪਰ ਕਰ ਗਿਆ ਜੀ, ਪਲੱਸ ਕਰ ਗਿਆ।
ਪੁਲਿਸ ਥਾਣੇ ਕੰਪਲੇਂਟ ਕਰਤੀ ਜੀ?
ਹਾਂਜੀ, ਕਰਤੀ ਹੈ ਜੀ।
ਭਾਜੀ, ਇਹਨਾਂ ਵੱਲੋਂ ਦੱਸਿਆ ਗਿਆ ਕਿ ਮਾਲ ਕਿਹਨੂੰ ਵੇਚਿਆ ਗਿਆ?
ਇਹ ਕਹਿੰਦੇ ਵੀ ਬਿੱਲਾ ਕੋਈ ਕਬਾੜੀਆ, ਉਹਨਾਂ ਨੂੰ ਵੇਚਿਆ ਹੋਇਆ ਖਾਨਪੁਰ ਵਾਲੀ ਸਾਈਡ ਕਿਤੇ ਕਹਿੰਦੇ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।
ਕਹਿੰਦੇ ਆ ਕਿ ਬੱਚੇ ਰੱਬ ਦਾ ਰੂਪ ਹੁੰਦੇ ਨੇ, ਪਰ ਜੇ ਬੱਚੇ ਪੜ੍ਹਨ ਲਿਖਣ ਦੀ ਥਾਂ ਚੋਰੀਆਂ ਕਰਨ ਲੱਗ ਪੈਣ ਤਾਂ ਕੀ ਹੀ ਕਵਾਂਗੇ। ਐਦਾਂ ਦਾ ਹੀ ਇੱਕ ਮਾਮਲਾ ਪਠਾਨਕੋਟ ਦੇ ਪੀਰ ਬਾਬਾ ਚੌਂਕ ਤੋਂ ਸਾਹਮਣੇ ਨਿਕਲ ਕੇ ਆ ਰਿਹਾ ਹੈ, ਜਿੱਥੇ ਛੋਟੇ-ਛੋਟੇ ਬੱਚਿਆਂ ਵੱਲੋਂ ਏਸੀ ਦੀ ਪਾਈਪ ਚੌਥੀ ਮੰਜ਼ਿਲ ਤੇ ਜਾ ਕੇ ਚੋਰੀ ਕਰ ਲਈ ਗਈ। ਇੱਥੇ ਜ਼ਿਕਰਯੋਗ ਗੱਲ ਇਹ ਹੈ ਕਿ ਬਿਲਡਿੰਗ ਬੰਦ ਸੀ, ਬਾਹਰ ਲਿਫਟ ਦੇ ਲੱਗੇ ਪੈਡਾਂ ਦੇ ਜ਼ਰੀਏ ਬੱਚੇ ਚੌਥੀ ਮੰਜ਼ਿਲ ਤੇ ਚੜ੍ਹੇ ਤੇ ਉੱਥੋਂ ਲਗਭਗ 6 ਲੱਖ ਦੇ ਤਾਂਬੇ ਦੀਆਂ ਪਾਈਪਾਂ ਚੁੱਕ ਕੇ ਲੈ ਗਏ। ਜਾਣਕਾਰੀ ਦਿੰਦੇ ਹੋਏ ਬਿਲਡਿੰਗ ਕਰਮਚਾਰੀ ਨੇ ਦੱਸਿਆ, ਅਸੀਂ ਪਿਛਲੇ ਕਈ ਦਿਨਾਂ ਤੋਂ ਪਰੇਸ਼ਾਨ ਸੀ ਕਿ ਚੌਥੀ ਮੰਜ਼ਿਲ ਤੇ ਕਿੱਦਾਂ ਤਾਰਾਂ ਚੋਰੀਆਂ ਹੋ ਸਕਦੀਆਂ ਹਨ, ਪਰ ਅੱਜ ਜਦੋਂ ਦਿਨੇ ਅਸੀਂ ਬਿਲਡਿੰਗ ਵਿੱਚ ਫੇਰਾ ਮਾਰਨ ਆਏ ਤਾਂ ਬੱਚਿਆਂ ਨੂੰ ਹੇਠਾਂ ਉਤਰਦੇ ਦੇਖਿਆ ਤੇ ਫੜ ਲਿਆ। ਜਦੋਂ ਬੱਚਿਆਂ ਕੋਲ ਪੁੱਛਿਆ ਗਿਆ ਤਾਂ ਉਹਨਾਂ ਦੱਸਿਆ ਕਿ ਉਹ ਚੋਰੀ ਦੀਆਂ ਤਾਰਾਂ ਖਾਨਪੁਰ ਵਿਖੇ ਕਿਸੇ ਬਿੱਲਾ ਕਬਾੜੀਆ ਦੇ ਨਾਂ ਦੇ ਵਿਅਕਤੀ ਨੂੰ ਵੇਚਦੇ ਸੀ। ਬਿਲਡਿੰਗ ਮਾਲਕਾਂ ਵੱਲੋਂ ਇਸ ਦੀ ਕੰਪਲੇਂਟ ਥਾਣੇ ਵਿੱਚ ਕਰ ਦਿੱਤੀ ਗਈ ਹੈ ਤੇ ਖਬਰ ਦੱਸੇ ਜਾਣ ਤੱਕ ਪੁਲਿਸ ਮਾਮਲੇ ਦੀ ਜਾਂਚ ਸ਼ੁਰੂ ਕਰ ਚੁੱਕੀ ਹੈ।
15 ਕੁ ਦਿਨ ਪਹਿਲਾਂ ਸਾਡੇ ਇੱਥੇ ਚੋਰੀ ਹੋਈ ਸੀਗੀ ਤੇ ਅਸੀਂ ਇਹ ਲੱਭਣ ਦੇ ਸੀ ਮੁੰਡੇ। ਅੱਜ ਮੈਨੂੰ ਰੰਗੇ ਹੱਥੀਂ ਮੈਂ ਉਹਨਾਂ ਨੂੰ ਫੜ ਲਿਆ, ਦੋ ਮੁੰਡੇ ਫੜੇ ਅੱਜ। ਤੇ ਇਹਨਾਂ ਨੂੰ ਪੁੱਛਿਆ ਜਦੋਂ ਇਹ ਕਹਿੰਦੇ ਸਾਡੇ ਨਾਲ ਤਿੰਨ ਜਣੇ ਹੋਰ ਸੀਗੇ। ਤੇ ਚੋਰੀ ਸਾਡੇ ਭਾਈ ਏਸੀ ਦੀਆਂ ਪਾਈਪਾਂ ਲੈ ਗਿਆ, ਸਾਰੀਆਂ ਪਾਈਪਾਂ ਫਲੋਰ ਦੀਆਂ, ਪੰਜੇ ਫਲੋਰ ਦੀਆਂ ਪਾਈਪਾਂ ਕੱਢ ਕੇ ਲੈ ਗਿਆ ਚੋਰੀ।
ਕਿੱਦਾਂ ਉੱਪਰ ਇੱਥੇ ਦੂਜੀ ਤੀਜੀ ਮੰਜ਼ਿਲ ਦਾ ਕਿੱਦਾਂ ਆਏ?
ਇਹ ਭਾਈ ਪੈਡ ਸਾਡੇ ਲੱਗੀ ਪਈ ਸੀਗੀ, ਇਹ ਉਹਦੀ ਲਿਫਟ ਦੀ ਪੈਡ ਲੱਗੀ, ਉਹਦੇ ਨਾਲ ਹੀ ਚੜ ਗਏ।
ਕਿੰਨਾ ਨੁਕਸਾਨ ਕਰਤਾ?
ਨੁਕਸਾਨ ਕੋਈ 5, 5.5 ਲੱਖ ਤੋਂ ਉੱਪਰ ਕਰ ਗਿਆ ਜੀ, ਪਲੱਸ ਕਰ ਗਿਆ।
ਪੁਲਿਸ ਥਾਣੇ ਕੰਪਲੇਂਟ ਕਰਤੀ ਜੀ?
ਹਾਂਜੀ, ਕਰਤੀ ਹੈ ਜੀ।
ਭਾਜੀ, ਇਹਨਾਂ ਵੱਲੋਂ ਦੱਸਿਆ ਗਿਆ ਕਿ ਮਾਲ ਕਿਹਨੂੰ ਵੇਚਿਆ ਗਿਆ?
ਇਹ ਕਹਿੰਦੇ ਵੀ ਬਿੱਲਾ ਕੋਈ ਕਬਾੜੀਆ, ਉਹਨਾਂ ਨੂੰ ਵੇਚਿਆ ਹੋਇਆ ਖਾਨਪੁਰ ਵਾਲੀ ਸਾਈਡ ਕਿਤੇ ਕਹਿੰਦੇ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।
ਕਹਿੰਦੇ ਆ ਕਿ ਬੱਚੇ ਰੱਬ ਦਾ ਰੂਪ ਹੁੰਦੇ ਨੇ, ਪਰ ਜੇ ਬੱਚੇ ਪੜ੍ਹਨ ਲਿਖਣ ਦੀ ਥਾਂ ਚੋਰੀਆਂ ਕਰਨ ਲੱਗ ਪੈਣ ਤਾਂ ਕੀ ਹੀ ਕਵਾਂਗੇ। ਐਦਾਂ ਦਾ ਹੀ ਇੱਕ ਮਾਮਲਾ ਪਠਾਨਕੋਟ ਦੇ ਪੀਰ ਬਾਬਾ ਚੌਂਕ ਤੋਂ ਸਾਹਮਣੇ ਨਿਕਲ ਕੇ ਆ ਰਿਹਾ ਹੈ, ਜਿੱਥੇ ਛੋਟੇ-ਛੋਟੇ ਬੱਚਿਆਂ ਵੱਲੋਂ ਏਸੀ ਦੀ ਪਾਈਪ ਚੌਥੀ ਮੰਜ਼ਿਲ ਤੇ ਜਾ ਕੇ ਚੋਰੀ ਕਰ ਲਈ ਗਈ। ਇੱਥੇ ਜ਼ਿਕਰਯੋਗ ਗੱਲ ਇਹ ਹੈ ਕਿ ਬਿਲਡਿੰਗ ਬੰਦ ਸੀ, ਬਾਹਰ ਲਿਫਟ ਦੇ ਲੱਗੇ ਪੈਡਾਂ ਦੇ ਜ਼ਰੀਏ ਬੱਚੇ ਚੌਥੀ ਮੰਜ਼ਿਲ ਤੇ ਚੜ੍ਹੇ ਤੇ ਉੱਥੋਂ ਲਗਭਗ 6 ਲੱਖ ਦੇ ਤਾਂਬੇ ਦੀਆਂ ਪਾਈਪਾਂ ਚੁੱਕ ਕੇ ਲੈ ਗਏ। ਜਾਣਕਾਰੀ ਦਿੰਦੇ ਹੋਏ ਬਿਲਡਿੰਗ ਕਰਮਚਾਰੀ ਨੇ ਦੱਸਿਆ, ਅਸੀਂ ਪਿਛਲੇ ਕਈ ਦਿਨਾਂ ਤੋਂ ਪਰੇਸ਼ਾਨ ਸੀ ਕਿ ਚੌਥੀ ਮੰਜ਼ਿਲ ਤੇ ਕਿੱਦਾਂ ਤਾਰਾਂ ਚੋਰੀਆਂ ਹੋ ਸਕਦੀਆਂ ਹਨ, ਪਰ ਅੱਜ ਜਦੋਂ ਦਿਨੇ ਅਸੀਂ ਬਿਲਡਿੰਗ ਵਿੱਚ ਫੇਰਾ ਮਾਰਨ ਆਏ ਤਾਂ ਬੱਚਿਆਂ ਨੂੰ ਹੇਠਾਂ ਉਤਰਦੇ ਦੇਖਿਆ ਤੇ ਫੜ ਲਿਆ। ਜਦੋਂ ਬੱਚਿਆਂ ਕੋਲ ਪੁੱਛਿਆ ਗਿਆ ਤਾਂ ਉਹਨਾਂ ਦੱਸਿਆ ਕਿ ਉਹ ਚੋਰੀ ਦੀਆਂ ਤਾਰਾਂ ਖਾਨਪੁਰ ਵਿਖੇ ਕਿਸੇ ਬਿੱਲਾ ਕਬਾੜੀਆ ਦੇ ਨਾਂ ਦੇ ਵਿਅਕਤੀ ਨੂੰ ਵੇਚਦੇ ਸੀ। ਬਿਲਡਿੰਗ ਮਾਲਕਾਂ ਵੱਲੋਂ ਇਸ ਦੀ ਕੰਪਲੇਂਟ ਥਾਣੇ ਵਿੱਚ ਕਰ ਦਿੱਤੀ ਗਈ ਹੈ ਤੇ ਖਬਰ ਦੱਸੇ ਜਾਣ ਤੱਕ ਪੁਲਿਸ ਮਾਮਲੇ ਦੀ ਜਾਂਚ ਸ਼ੁਰੂ ਕਰ ਚੁੱਕੀ ਹੈ।
15 ਕੁ ਦਿਨ ਪਹਿਲਾਂ ਸਾਡੇ ਇੱਥੇ ਚੋਰੀ ਹੋਈ ਸੀਗੀ ਤੇ ਅਸੀਂ ਇਹ ਲੱਭਣ ਦੇ ਸੀ ਮੁੰਡੇ। ਅੱਜ ਮੈਨੂੰ ਰੰਗੇ ਹੱਥੀਂ ਮੈਂ ਉਹਨਾਂ ਨੂੰ ਫੜ ਲਿਆ, ਦੋ ਮੁੰਡੇ ਫੜੇ ਅੱਜ। ਤੇ ਇਹਨਾਂ ਨੂੰ ਪੁੱਛਿਆ ਪੁੱਛਿਆ ਜਦੋਂ, ਇਹ ਕਹਿੰਦੇ ਸਾਡੇ ਨਾਲ ਤਿੰਨ ਜਣੇ ਹੋਰ ਸੀਗੇ। ਤੇ ਚੋਰੀ ਸਾਡੇ ਭਾਈ ਏਸੀ ਦੀਆਂ ਪਾਈਪਾਂ ਲੈ ਗਿਆ, ਸਾਰੀਆਂ ਪਾਈਪਾਂ ਫਲੋਰ ਦੀਆਂ, ਪੰਜੇ ਫਲੋਰ ਦੀਆਂ ਪਾਈਪਾਂ ਕੱਢ ਕੇ ਲੈ ਗਿਆ ਚੋਰੀ।
ਕੀ ਚੋਰੀ ਕੀ ਕਰਕੇ ਲੈ ਕਿੱਦਾਂ ਉੱਪਰ ਇੱਥੇ ਦੂਜੀ ਤੀਜੀ ਮੰਜ਼ਿਲ ਦਾ ਕਿੱਦਾਂ ਹੈ?
ਇਹ ਭਾਈ ਪੈੜ ਸਾਡੇ ਲੱਗੀ ਪਈ ਸੀਗੀ, ਇਹ ਉਹਦੀ ਲਿਫਟ ਦੀ ਪੈੜ ਲੱਗੀ, ਉਹਦੇ ਨਾਲ ਹੀ ਚੜ ਗਏ।
ਕਿੰਨਾ ਨੁਕਸਾਨ ਕਰਤਾ?
ਨੁਕਸਾਨ ਕੋਈ 5 5.5 ਲੱਖ ਤੋਂ ਉੱਪਰ ਕਰ ਗਿਆ ਜੀ, ਪਲੱਸ ਕਰ ਗਿਆ।
ਉਹਨੂੰ ਥਾਣੇ ਕੰਪਲੇਂਟ ਕਰਤੀ ਸੀ?
ਹਾਂਜੀ, ਕਰਤੀ ਹੈ ਜੀ।
ਭਾਜੀ, ਇਹਨਾਂ ਵੱਲੋਂ ਦੱਸਿਆ ਗਿਆ ਕਿ ਮਾਲ ਕਿਹਨੂੰ ਵੇਚਿਆ ਗਿਆ?
ਇਹ ਕਹਿੰਦੇ ਵੀ ਬਿੱਲਾ ਬਿੱਲਾ ਕੋਈ ਕਬਾੜੀਆ, ਉਹਨਾਂ ਨੂੰ ਵੇਚਿਆ ਹੋਇਆ ਖਾਨਪੁਰ ਵਾਲੀ ਸਾਈਡ ਕਿਤੇ ਕਹਿੰਦੇ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।